ਜਦੋਂ ਪੜ੍ਹੀ ਬੀਬੀ ਅਮਰੋ ਨੇ ਬਾਣੀ ਤੇ ਕੰਨਾਂ ਦੇ ਕੁਆੜ ਖੁੱਲ੍ਹ ਗਏ। ਜਦੋਂ ਪੜ੍ਹੀ ਬੀਬੀ ਅਮਰੋ ਨੇ ਬਾਣੀ ਤੇ ਕੰਨਾਂ ਦੇ ਕੁਆੜ ਖੁੱਲ੍ਹ ਗਏ। ਚਾਟੀ 'ਚ ਮਧਾਣੀ ਪਾਈ ਨਾਲ ਬਾਣੀ ਪੜ੍ਹਦੀ। ਚਾਟੀ 'ਚ ਮਧਾਣੀ ਪਾਈ ਨਾਲ ਬਾਣੀ ਪੜ੍ਹਦੀ। ਬਾਣੀ ਦੀ ਰੰਗਣ ਬਾਬੇ ਅਮਰਦਾਸ ਨੂੰ ਚੜ੍ਹ ਗਈ। ਬਾਣੀ ਦੀ ਰੰਗਣ ਬਾਬੇ ਅਮਰਦਾਸ ਨੂੰ ਚੜ੍ਹ ਗਈ। ਬਾਬਾ ਪੁੱਛਦਾ ਏ ਕਿੱਥੋਂ ਧੀਏ ਜਾਣੀ ਤੇ ਕੰਨਾਂ ਦੇ ਕੁਆੜ ਖੁੱਲ੍ਹ ਗਏ। ਜਦੋਂ ਪੜ੍ਹੀ ਬੀਬੀ ਅਮਰੋ ਨੇ ਬਾਣੀ ਤੇ ਕੰਨਾਂ ਦੇ ਕੁਆੜ ਖੁੱਲ੍ਹ ਗਏ। ਛੇਤੀ ਛੇਤੀ ਮੈਨੂੰ ਉਹਦੇ ਦਰ ਤੇ ਪਹੁੰਚਾ ਦਿਓ। ਛੇਤੀ ਛੇਤੀ ਮੈਨੂੰ ਉਹਦੇ ਦਰ ਤੇ ਪਹੁੰਚਾ ਦਿਓ। ਬਾਣੀ ਦਾ ਪ੍ਰੇਮ ਰਸ ਮੈਨੂੰ ਵੀ ਪਿਲਾ ਦਿਓ। ਬਾਣੀ ਦਾ ਪ੍ਰੇਮ ਰਸ ਮੈਨੂੰ ਵੀ ਪਿਲਾ ਦਿਓ। ਕਈਆਂ ਯੁੱਗਾਂ ਦੀ ਮੈਂ ਪਿਆਸ ਬੁਝਾਉਣੀ ਤੇ ਕੰਨਾਂ ਦੇ ਕੁਆੜ ਖੁੱਲ੍ਹ ਗਏ। ਜਦੋਂ ਪੜ੍ਹੀ ਬੀਬੀ ਅਮਰੋ ਨੇ ਬਾਣੀ ਤੇ ਕੰਨਾਂ ਦੇ ਕੁਆੜ ਖੁੱਲ੍ਹ ਗਏ। ਚਾਟੀ 'ਚ ਮਧਾਣੀ ਪਾਈ ਨਾਲ ਬਾਣੀ ਪੜ੍ਹਦੀ। ਚਾਟੀ 'ਚ ਮਧਾਣੀ ਪਾਈ ਨਾਲ ਬਾਣੀ ਪੜ੍ਹਦੀ। ਬਾਣੀ ਦੀ ਰੰਗਣ ਬਾਬੇ ਅਮਰਦਾਸ ਨੂੰ ਚੜ੍ਹ ਗਈ। ਬਾਣੀ ਦੀ ਰੰਗਣ ਬਾਬੇ ਅਮਰਦਾਸ ਨੂੰ ਚੜ੍ਹ ਗਈ। ਪੁੱਛਦਾ ਏ ਕਿੱਥੋਂ ਧੀਏ ਜਾਣੀ ਤੇ ਕੰਨਾਂ ਦੇ ਕੁਆੜ ਖੁੱਲ੍ਹ ਗਏ। ਜਦੋਂ ਪੜ੍ਹੀ ਬੀਬੀ ਅਮਰੋ ਨੇ ਬਾਣੀ ਤੇ ਕੰਨਾਂ ਦੇ ਕੁਆੜ ਖੁੱਲ੍ਹ ਗਏ। ਛੇਤੀ ਛੇਤੀ ਮੈਨੂੰ ਉਹਦੇ ਦਰ ਤੇ ਪਹੁੰਚਾ ਦਿਓ। ਛੇਤੀ ਛੇਤੀ ਮੈਨੂੰ ਉਹਦੇ ਦਰ ਤੇ ਪਹੁੰਚਾ ਦਿਓ। ਬਾਣੀ ਦਾ ਪ੍ਰੇਮ ਰਸ ਮੈਨੂੰ ਵੀ ਪਿਲਾ ਦਿਓ। ਬਾਣੀ ਦਾ ਪ੍ਰੇਮ ਰਸ ਮੈਨੂੰ ਵੀ ਪਿਲਾ ਦਿਓ। ਕਈਆਂ ਯੁੱਗਾਂ ਦੀ ਮੈਂ ਪਿਆਸ ਬੁਝਾਉਣੀ ਤੇ ਕੰਨਾਂ ਦੇ ਕੁਆੜ ਖੁੱਲ੍ਹ ਗਏ। ਜਦੋਂ ਪੜ੍ਹੀ ਬੀਬੀ ਅਮਰੋ ਨੇ ਬਾਣੀ ਤੇ ਕੰਨਾਂ ਦੇ ਕੁਆੜ ਖੁੱਲ੍ਹ ਗਏ।